ਬਟਿੰਡੇ ਤੋਂ ਆ ਰਹੇ ਸੀਗੇ ਜਲਾਲਾਬਾਦ ਇੱਕ ਜਣੇ ਨੂੰ ਉਤਾਰਿਆ ਉਸ ਤੋਂ ਬਾਅਦ ਉੱਥੇ ਗਏ ਆ ਪੰਪ ਤੇ ਗਏ ਆ ਵਾਸ਼ਰੂਮ ਵਗੈਰਾ ਗਏ ਤੇ ਐਗਜੈਕਟ ਉਸ ਤੋਂ 5 ਮਿੰਟਾਂ ਬਾਅਦ ਕੋਲ ਆ ਗਈ ਇਸ ਤਰ੍ਹਾਂ ਅਧੂਰੀ ਘਟਨਾ ਹੋ ਰਹੀ ਉਸ ਤੋਂ ਬਾਅਦ ਅਸੀਂ ਗਏ ਉੱਥੇ ਉੱਥੇ ਜਾ ਕੇ ਦੇਖਿਆ ਤੇ ਬੋਡੀ ਸੀ ਦੇਖਿਆ ਹਾਲ ਹੋਈ ਹੈ ਕਹਿੰਦੇ ਬਸ ਅਸੀਂ ਜਲਾਲਾਬਾਦ ਤੋਂ ਚੱਲ ਪਏ ਬਸ ਉਹ ਭਾਈ ਹੌਲ ਬੰਸੀ ਹੈ ਪੰਜ ਮਿੰਟ ਤਾਂ ਬਾਅਦ ਵਸ ਕੀ ਦੇ ਨਾਲ ਹੋਈ ਸੀ ਗੱਲ ਘੜੀ ਹੋਈ ਸੀ ਗੱਲ ਨਹੀਂ ਨਹੀਂ ਬਾਈ ਜੀ ਅੱਛਾ ਬਾਈ ਉਹ ਬਹੁਤ ਮਾੜਾ ਹੈ ਮਾੜਾ ਗਿਆ ਤਾਂ ਕੀ ਗਿਆ ਹੈ ਮੈਂ ਵਿਆਹ ਹੋਈ ਸੀ ਹਾਂਜੀ ਦੋਨੋਂ ਮੈਰਿਜ ਸੀ ਪੁਲਿਸ ਦੇਖੋ ਟਾਇਰ ਫਟਿਆ ਸੀ ਟਾਇਰ ਫਟਿਆ ਜੀ ਪਿੰਡ ਵਾਲੇ ਕਹਿ ਰਹੇ ਆ ਵੀ ਟਾਇਰ ਫਟਿਆ ਉਸ ਤੋਂ ਬਾਅਦ ਚਲਦੀ ਗੱਡੀ ਦਾ ਟਾਇਰ ਖੋਲ ਗਿਆ ਜਿਵੇਂ ਬਾਹਰ ਆਇਆ ਹੁੰਦੇ ਦੀ ਤੇ ਗੱਡੀ ਪਲਟੀ ਖਾਦੀ ਆ ਦੋ ਬੂਰੀ ਅਨੋਜੀ ਵਸ ਪੂਰੇ ਰਾਤ ਫੋਨ ਆਇਆ ਸੰਤ ਕੋਈ ਪਤਾ ਨਹੀਂ ਲੱਗਿਆ ਇੱਥੇ ਕੁਭਾਇ ਤੋਂ 3-4 ਕਿਲੋਮੀਟਰ ਦੇ ਲਮੋਚੜ ਪਿੰਡ ਹੈ ਕੋਈ ਉੱਥੇ ਐਕਸੀਡੈਂਟ ਦੱਸਿਆ ਵੀ ਹੋਇਆ ਇਹਨਾਂ ਦਾ ਤੇ ਅਸੀਂ ਜਾ ਕੇ ਦੇਖਿਆ ਵੀ ਉਸ ਤੋਂ ਪਹਿਲਾਂ ਯਾਨੀ ਕਿ ਪੁਲਿਸ ਇਹਨਾਂ ਨੂੰ ਡੈੱਡ ਬੁਨੀ ਚੱਕ ਕੇ ਲੈ ਆਈ ਸੀ ਤੇ ਉਸ ਤੋਂ ਬਾਅਦ ਫਿਰ ਤੁਸੀਂ ਆ ਕੇ ਦੇਖੇ ਡੈੱਡ ਸੀ ਜਾਜਨ ਕੁਮਾਰ ਜੀ ਇਹ ਹਾਰਡਵੇਅਰ ਦਾ ਕੰਮ ਕਰਦੇ ਸੀਗੇ ਇਹ ਤਿੰਨੇ ਜਣੇ ਦੱਸਦੇ ਜੀ ਪੱਕਾ ਪਤਾ ਨਹੀਂਗਾ ਇੱਕ ਇਹਨਾਂ ਦਾ ਦੋਸਤ ਸੀਗਾ ਕਹਿੰਦੇ ਉੱਥੇ ਜਲਾਲਾਵਾਦ ਛੱਡ ਕੇ ਆਏ ਇਹਨਾਂ ਨੂੰ ਤੇ ਕੋਈ ਪਾਰਟੀ ਸੀਗੀ ਇਹਨਾਂ ਦੀ ਕਿਸੇ ਤਰ੍ਹਾਂ ਦੀ ਉਧਰੋਂ ਅਟੈਂਡ ਕਰਕੇ ਵਾਪਸੀ ਆ ਰਹੀ ਸੀ ਜੀ ਆਪਣੇ ਦੋਸਤ ਨੂੰ ਘਰੇ ਛੱਡ ਕੇ ਤੇ ਉਸ ਤੋਂ ਬਾਅਦ ਇਹ ਆਪਣੇ ਆ ਰਹੀ ਸੀ ਜੀ ਫਾਈਲ ਦਾ ਵਾਪਸ ਦੇ ਕੋਈ ਕੋਈ ਤਾਂ ਕਹਿੰਦਾ ਟਾਇਰ ਫਟਿਆ ਗੱਡੀ ਦਾ ਤੇ ਕੋਈ ਕਹਿੰਦਾ ਸਾਈਡ ਵੱਜੀ ਇਹ ਹੁਣ ਆਪਰ ਕੋਲ ਲੈਣੀ ਪੱਕਾ ਨਹੀਂ ਪਤਾ ਜੀ ਗੱਡੀ ਤਾਂ ਵੀਰ ਸੜਕ ਕਿਨਾਰੇ ਖੜੀ ਸੀ ਜੀ ਪੂਰੀ ਡੈਮੇਜ ਸੀ ਗੱਡੀ ਕੋਈ ਪਛਾਣ ਨਹੀਂ ਆਦੀ ਵੀ ਕਿਹੜਾ ਮਾਡਲ ਹੈ ਕਿਵੇਂ ਜੀ ਕਿਸ ਤਰ੍ਹਾਂ ਦੀ ਸਾਰੀ ਖਤਮ ਹੈ ਗੱਡੀ ਕਿੰਨੇ ਜਣੇ ਦੀ ਬੈਸ ਹੋਈ ਹੈ ਇਹਨਾਂ 'ਚ ਦੋ ਯਾਨੀ ਕਿ ਡੈਥ ਮੌਕੇ ਤੇ ਕਹਿੰਦੇ ਨਾ ਹੋ ਗਈ ਸੀ ਜੀ ਸਾਇਨ ਕੁਮਾਰ ਤੇ ਇੱਕ ਕਾਕੂ ਧੂੜੀਆ ਦੱਸਦੀ ਤੇ ਦੂਸਰੇ ਲੜਕੇ ਨੂੰ ਫਰੀਦਕੋਟ ਰੈਫਰ ਕਹਿੰਦੇ ਕਰਤਾ ਜਿਹੜਾ